ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ ਵਿੱਚ ਹੋਇਆ ਸੀਗਾ ਜਿਹਦੇ ਵਿੱਚ ਇੱਕ ਆਪ ਤੇ ਸ਼ਿਰਸਾ ਦੇ ਆਗੂ ਨਿਤਨੰਦਾ ਦੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੀਆਂ ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਇਹਨਾਂ ਦੇ ਅੰਡਰ ਸੀਆਈਏ ਦੀ ਜਥਾਣੇ ਦੀ ਟੀਮਾਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਆਪਾਂ ਵਕਤ ਵਕਤ ਖਾਣਿਆ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਦੇ ਸਿਟੀ ਸੀਲਿੰਗ ਜਿਹੜਾ ਨਾ ਕਿ ਅਗੇ ਉਹ ਵੀ ਲਗਾਏ ਗਏ ਸੀਗੇ ਜਿਹਦੇ ਕਰਕੇ ਜਿਹੜਾ ਐਕਿਊ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨਟ ਕਰਕੇ ਭਜਣਾ ਪਿਆ ਔਰ ਇਸ ਮਾਮਲੇ ਤੇ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈ ਕਿ ਅੱਜ ਹਾਸਲ ਹੋਈ ਜਦੋਂ ਜਿਹੜਾ ਸਾਡਾ ਐਕਿਊ ਜਿਹੜਾ ਦਿਲਸ਼ੇਰ ਸਿੰਘ ਹੈ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ ਜਿਹਦਾ ਪੁਰਾਣਾ ਡਿਸਟਿਊਟ ਚੱਲਦਾ ਪਿਆ ਸੀਗਾ ਨਿਰਮਿੰਦਰ ਦੇ ਨਾਲ ਉਨੇ ਅੱਜ ਕੋਰਟ ਤੇ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੋਪੜ ਸਾਈਡ ਤੋਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਇਹਨਾਂ ਦਾ ਪੁਰਾਣਾ ਡਿਸਪਿਊਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਉਹਦੀ ਜ਼ਮੀਨ ਨਿਤਿੰਨੰਦਾ ਨੇ ਖਰੀਦੀ ਨਹੀਂ ਸੀਗੀ ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਵਿੱਚ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪਿਊਟ ਚੱਲਦਾ ਆ ਰਿਹਾ ਸੀਗਾ ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਅਲੀਗੇਸ਼ਨ ਵੀ ਲਾਇਆ ਨੇ

ਇਹ ਇਹਦੇ ਦੋ ਬ੍ਰਦਰ ਹੈਗੇ ਨੇ ਰਣਬਹਾਦਰ ਤੇ ਰਾਮ ਸਿੰਘ ਤੇ ਦੋ ਇੱਕ ਜਿਹੜਾ ਹੈਗਾ ਅਜੇ ਰਾਣਾ ਡਾਕਟਰ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਐਫਆਈਆ ਦਰਜ ਕੀਤੀ ਗਈ ਹੈ। ਇਹਦਾ ਵੈਪਨ ਲਾਇਸੈਂਸ ਕੀ ਹੈਗਾ? ਵੈਪਨ ਲਾਇਸੈਂਸੀ ਹੈਗਾ 32 ਬੋਰ ਦਾ ਰਿਵੋਲਵਰ ਹੈਗਾ। ਇਹਦੇ ਬਾਰੇ ਆਪਾਂ ਹੋਰ ਜਿਹੜਾ ਇਹ ਪਿਛੋਕੜ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ ਉਹ ਵੀ ਬ੍ਰਾਹਮਤ ਹੋ ਗਏ ਨੇ ਤੇ ਔਰ ਉਸ ਤੋਂ ਇਲਾਵਾ ਕੁਝ ਲਾਈਵ ਕਾਰਟਿਜਸ ਵੀ ਆਪਾਂ ਬ੍ਰਾਹਮਤ ਕੀਤੀਆਂ ਹੈਗੀਆਂ। ਟੋਟਲ 3 ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ ਸਰ ਮੋਰਿਸ ਬੰਦੀ ਕੀ ਸੀਗਾ ਮਾਰਨਾ ਸੀਗਾ ਡਰਾਣਾ ਸੀਗਾ ਕੀ ਸੀਗਾ ਕਿਉਂਕਿ ਇਹਨੇ ਸਮਝ ਨਹੀਂ ਪਾਇਆ ਕਿ ਇੰਨਾ ਪੁਰਾਣਾ ਦਾ ਡਿਸਕਿਊਟ ਚੱਲ ਰਿਹਾ ਸੀ ਉਹ ਡਿਸਕਿਊਟ ਫਾਇਰਿੰਗ ਦਾ ਕਿਵੇਂ ਆ ਦੇਖੋ ਹੀਟ ਆਫ ਦਾ ਮੂਮੈਂਟ ਹੋਣ ਕੀ ਹੋਇਆ ਸੀਗਾ ਐ ਤੇ ਹੁਣ ਜਦੋਂ ਆਪਾਂ ਕੁਝ ਕੁਝ ਕਰਾਂਗੇ ਰਿਮਾਂਡ ਹਾਜ਼ਰ ਕਰਕੇ ਤਾਂ ਹੀ ਸਾਨੂੰ ਕਲੀਅਰ ਹੋਊਗਾ ਔਰ ਮੈਂ ਤੁਹਾਨੂੰ ਜਿੰਨਾ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਕਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਰ ਹੋਈਆਂ ਨੇ ਇਸ ਤੋਂ ਇਹ ਲਗਾਇਆ ਨਹੀਂ ਦੀ ਪ੍ਰੈਜ਼ੈਂਟ ਹੋਈ تھی ਕੰਪਲੇਂਟ ਚਲਦੀ ਪਈ ਸੀ ਜਿਹਦੇ ਵਜ੍ਹਾ ਨਾਲ ਇਹ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ ਕਿ ਆ ਕੀ ਸੀਗਾ ਉਹ ਹੁਣ ਤਫ਼ਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ ਕਿਉਂਕਿ ਵੈਪਨ ਜਿਹੜਾ ਹੈਗਾ ਉਹ ਬੋਲੀ ਜਾ ਕੇ ਸਰਵਿਚ ਵਜੀ ਹੈਗੀ ਹੈ ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਹੈਗੇ ਨੇ ਉਹਦੇ ਵਿੱਚ ਪਰਚਾ ਦਰਜ ਕੀਤਾ ਹੈਗਾ ਉਹ ਤਫ਼ਤੀਸ਼ ਕਰ ਰਹੇ ਹਾਂ ਅਜੀਬ ਟਾਰਗੇਟ ਆ ਗਿਆ ਜੀ ਜਾਂ ਫਿਰ ਸਰੈਂਡਰ ਕਰਨ ਜਾ ਰਿਹਾ ਸੀਗਾ ਰੋਪੜ रोपड़ कोर्ट में ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਹੈ ਅੱਜ ਹੀ ਜਿਹੜਾ ही ਦੇ ਵਿੱਚ ਪੇਸ਼ ਕਰ ਰਹੇ ਕੱਲ ਨਹੀਂ ਬਿਲਕੁਲ ਅੱਜ ਹੀ ਕਰਾਂਗੇ ਬਿਕੋਜ਼ ਕਾਫੀ ਟਾਈਮ ਹੋ ਗਿਆ ਹੈ ਨੂੰ ਗ੍ਰਿਫਤਾਰ ਕੀਤਾ ਹੈ ਆਰਾਊਂਡ ਅਪ ਕੀਤਾ ਹੈ ਤੇ 24 ਘੰਟੇ ਦੇ ਅੰਦਰ पेश ਆਪਾਂ ਪੇਸ਼ ਕਰਨਾ ਹੁੰਦਾ ਹੈ ਸਾਡਾ ਵੀ ਮੇਰ ਮੰਤਵ ਹੈ ਹੁੰਦਾ वेपन अक्यूज uh, वालों दुशेर वालों चलाया गया है और इसके तो अलावा जो तीन बंदे है उन्होंने वास्ते भी साड़ी रेड्स लगातार चल रही है उन्होंने भी जल्द तो जल्द गिरफ्तार करा बाकी कॉन्सपीरेसी की सी अगे होर की कर सकते थे वो सारी जी है पूछगिछ से डिपेंड करूगा वो आप सारा कुछ थोड़े खुलासा करा तो सोशल मीडिया पर कुछ धमकियां चल रही थी आधार ही कुछ गल कर रहे हैं आप भी गल कर रहे मैं तो जिम्मे चलना चाहता ਇਵੇਂ ਇਹ ਤੁਹਾਨੂੰ ਦੱਸਿਆ ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ ਇਵਨ ਜਿਹੜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ ਜਿਹੜੇ ਤੋਂ ਡੀਐਸਪੀ ਸੀਗੇ ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਂਟ ਚਲਦੀ ਸੀਗੀ ਇਸ ਤੋਂ ਇਲਾਵਾ ਪਹਿਲਾਂ ਹੀ ਕਫਆਰ ਰੀ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੋਂ ਦਰਜ ਕੀਤੀ ਗਈ ਸੀ ਉਹ ਸਾਰਾ ਕੁਝ ਤਫ਼ਤੀਸ਼ ਵਿੱਚ ਚੱਲਦਾ ਪਿਆ ਸੀਗਾ ਸੋਸ਼ਲ ਮੀਡੀਆ ਦਾ ਜਿਹੜਾ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈਗੀ ਹਜੇ ਤੱਕ ਸਾਡੇ ਨੋਟਸ ਵਿੱਚ ਨਹੀਂ ਹੈਗਾ ਬਟ ਇਹਨਾਂ ਦਾ ਆਪਸ ਵਿੱਚ ਅਲਿਗੇਸ਼ਨ ਕਾਊਂਟਰ ਅਲਿਗੇਸ਼ਨਸ ਕਾਫੀ ਤੇ ਇਹ ਸਾਰੀਆਂ ਚੀਜ਼ਾਂ ਤੱਤੀਜ ਦਾ ਜਿਹੜਾ ਹੈਗਾ ਨਾ ਸਾਡਾ ਵਿਸ਼ਾ ਹੁੰਦੀ ਹੈ। ਲਗਭਗ 2 ਵਜੇ ਕਰੀਬ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ ਵਿੱਚ ਹੋਇਆ ਸੀਗਾ ਜਿਦੇ ਵਿੱਚ ਇੱਕ ਆਪ ਤੇ ਸ਼ਿਰਸ ਇਹਨਾਂ ਦੇ ਆਗੂ ਨਿਤਨੰਦਾ ਦੇ ਫਾਇਰਿੰਗ ਹੋਈ ਸੀਗੀ। ਪਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ ਉਹਦੇ ਵਾਸਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀ ਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸਨ। ਤੇ ਡੀਐਸਪੀ ਅਨੰਦਪੁਰ ਸਾਹਿਬ ਜਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਇਹਨਾਂ ਦੇ ਅੰਡਰ ਸੀਆਈਏ ਦੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ ਜਿਸ ਤੋਂ ਇਲਾਵਾ ਆਪਾਂ ਵਕਤ ਵਕਤ ਖਾਣੇ ਜਿਹੜੇ ਸਾਡੇ ਡਿਸਟ੍ਰਿਕਟ ਥੀਲਿੰਗ ਦੇ ਸਿਟੀ ਥੀਲਿੰਗ ਦੇ ਜਿਹੜੇ ਨਾਕੇ ਹੈਗੇ ਨੇ ਉਹ ਵੀ ਲਗਾਏ ਗਏ ਸੀਗੇ ਜਿੱਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਦੇ